ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਣਗੇ ਤੇ ਬਹੁਤ ਹੀ ਜ਼ਿਆਦਾ ਖੁਸ਼ ਹੋਣਗੇ, ਤੰਦਰੁਸਤ ਹੋਣਗੇ। ਤੇ ਅੱਜ ਦੀ ਵੀਡੀਓ ਜਿਹੜੀ ਮੈਂ ਲੈ ਕੇ ਆਈ ਹਾਂ, ਤੁਸੀਂ ਟਾਈਟਲ ਤੇ ਥੰਬਨੇਲ 'ਚ ਦੇਖ ਹੀ ਲਿਆ ਹੋਣਾ। ਅੱਜ ਮੈਂ ਇੱਕ ਪ੍ਰੋਡਕਟ ਦਾ ਰਿਵਿਊ ਲੈ ਕੇ ਆਈ ਹਾਂ, ਕਿਉਂਕਿ ਮੈਨੂੰ ਕਾਫੀ ਟਾਈਮ ਹੋ ਗਿਆ ਸੀ ਇਹਨੂੰ ਯੂਜ਼ ਕਰਦੇ ਹੋਏ। ਸ਼ਾਇਦ ਮੈਂ ਇਹਦੀ ਜਦੋਂ ਅਨਬਾਕਸਿੰਗ ਕੀਤੀ ਸੀਗੀ, ਇਹਦੀ ਵੀਡੀਓ ਵੀ ਪਾਈ ਸੀਗੀ ਇੱਕ, ਤੇ ਤੁਸੀਂ ਉਹ ਦੇਖ ਲਿਓ ਕਿ ਮੈਂ ਕਦੋਂ ਪਾਈ ਸੀ। ਮੈਨੂੰ ਲੱਗਦਾ ਵੀਹ ਦਿਨ ਤਾਂ ਹੋ ਗਏ, ਉੱਨੀ ਵੀਹ ਦਿਨ ਹੋ ਗਏ ਮੈਨੂੰ ਇਹ ਪ੍ਰੋਡਕਟ ਨੂੰ ਯੂਜ਼ ਕਰਦੇ ਹੋਏ। ਤੇ ਮੈਨੂੰ ਇਹਦੇ ਰਿਜ਼ਲਟ ਮਿਲੇ ਆ, ਨਹੀਂ ਮਿਲੇ ਆ, ਹਨਾ, ਕੀ ਕੀ ਇਹ ਕਲੇਮ ਕਰਦਾ ਆ, ਕੀ ਕੀ ਮਤਲਬ ਕਹਿੰਦਾ ਆ ਵੀ ਮੈਂ ਆਹ ਆਹ ਕੰਮ ਕਰਨੇ ਨੇ, ਹਨਾ, ਤੇ ਕਿਹਨਾਂ ਕਿਹਨਾਂ ਨੂੰ ਇਹ ਯੂਜ਼ ਕਰਨਾ ਚਾਹੀਦਾ, ਕਿਹਨਾਂ ਨੂੰ ਨਹੀਂ ਯੂਜ਼ ਕਰਨਾ ਚਾਹੀਦਾ ਹੈਗਾ, ਹਨਾ, ਕੀ ਇਹਦੇ ਫਾਇਦੇ ਨੇ, ਕੀ ਇਹਦੇ ਸਾਈਡ ਇਫੈਕਟ ਨੇ, ਸਾਰੇ ਅੱਜ ਮੈਂ ਵੀਡੀਓ 'ਚ ਦੱਸੂੰਗੀ, ਠੀਕ ਹੈ। ਤਾਂ ਚੱਲ ਜੀ, ਆਪਾਂ ਵੀਡੀਓ ਨੂੰ ਲੰਬਾ ਨਹੀਂ ਕਰਦੇ ਹੈਗੇ, ਸਿੱਧਾ ਟੌਪਿਕ ਤੇ ਆਉਂਦੇ ਹਾਂ। ਪਰ ਜੇ ਤੁਹਾਨੂੰ ਮੇਰੀ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ, ਕਮੈਂਟ ਵੀ ਕਰਿਆ ਕਰੋ, ਠੀਕ ਹੈ, ਤੁਸੀਂ ਕਮੈਂਟ ਨਹੀਂ ਕਰਦੇ ਹੈਗੇ। ਤੇ ਦੂਸਰੀ ਗੱਲ, ਹੁਣ ਕਾਫੀ ਦਿਨ ਹੋ ਗਏ ਸੀ ਹੇਅਰ ਦੀ ਵੀਡੀਓ ਪਾਉਂਦੇ ਹੋਏ, ਤੇ ਮੈਂ ਸੋਚਿਆ ਕਿਉਂ ਨਾ ਅੱਜ ਸਕਿਨ ਤੋਂ ਰਿਲੇਟਡ ਵੀ ਵੀਡੀਓ ਪਾਈ ਜਾਵੇ, ਠੀਕ ਹੈ। ਤੇ ਤੁਸੀਂ ਉਹਨੂੰ ਵੀ ਓਨਾ ਹੀ ਪਿਆਰ ਦਿਆ ਕਰੋ ਜਿੰਨਾ ਹੇਅਰ ਦੀ ਵੀਡੀਓ ਨੂੰ ਦਿੰਦੇ। ਤੇ ਚਲੋ ਜੀ, ਹੁਣ ਟਾਈਮ ਨੂੰ ਵੇਸਟ ਨਹੀਂ ਕਰਦੇ, ਸਿੱਧਾ ਵੀਡੀਓ ਤੇ ਆਉਂਦੇ ਹਾਂ। ਤੇ ਮੈਂ ਅੱਜ ਗੱਲ ਕਰ ਰਹੀ ਹਾਂ ਪਲਿਕਸ ਦੀ pomegranate youth renewal night cream ਦੀ, ਠੀਕ ਹੈ ਜੀ। ਇਹਦੇ 'ਚ ਹੈਗਾ ਇਹ ਇੱਕ ਪਰਸੈਂਟ ਰੈਟੀਨੋਲ, ਬਾਕੂਚੀ ਆਇਲ, ਠੀਕ ਹੈ ਜੀ। ਤੇ ਇਹ ਕਰੀਮ ਨਾ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਸੀ ਇੰਸਟਾਗ੍ਰਾਮ ਤੇ, ਮੈਂ ਇਹਦੀ ਬਹੁਤ ਜ਼ਿਆਦਾ ਐਡ ਦੇਖ ਰਹੀ ਸੀ, ਤੇ ਮੈਂ ਸੋਚਿਆ ਕਿਉਂ ਨਾ ਮੈਨੂੰ ਵੀ ਮੰਗਾ ਕੇ ਯੂਜ਼ ਕਰਨੀ ਚਾਹੀਦੀ ਆ। ਇੰਨੀ ਵਾਇਰਲ ਹੋ ਰਹੀ ਸੀ, ਮਤਲਬ ਜਣਾ ਖਣਾ ਹੀ ਇਹਦੀ ਪ੍ਰਮੋਸ਼ਨ ਕਰ ਰਿਹਾ ਸੀ, ਤੇ ਮੈਂ ਸੋਚਿਆ ਕਿਉਂ ਨਾ ਮੰਗਾਈ ਜਾਵੇ, ਠੀਕ ਹੈ। ਤੇ ਮੈਂ ਇਹਨੂੰ ਮੰਗਾਇਆ, ਯੂਜ਼ ਕੀਤਾ, ਕੀ ਕੀ ਮੈਨੂੰ ਇਹਦੇ ਫਾਇਦੇ ਮਿਲੇ, ਮੈਂ ਉਹ ਤੁਹਾਨੂੰ ਅੱਜ ਦੱਸਣੇ ਨੇ, ਠੀਕ ਹੈ ਜੀ। ਪਹਿਲਾਂ ਇਹਦੀ ਆਪਾਂ ਬਾਕਸਿੰਗ ਦੀ ਗੱਲ ਕਰ ਲਈਏ। ਇਹ ਅਨਾਰ ਤੋਂ ਬਣੀ ਹੋਈ ਹੈ ਜੀ, ਇਹਦੇ ਉੱਪਰ ਅਨਾਰ ਵੀ ਮਤਲਬ ਫੋਟੋ ਲੱਗੀ ਹੋਈ ਹੈ ਅਨਾਰ ਦੀ, ਠੀਕ ਹੈ, ਅਨਾਰ ਤੋਂ ਬਣੀ ਹੋਈ ਹੈ। ਇਹ ਨਾਈਟ ਕਰੀਮ ਹੈ, ਸਿਰਫ ਰਾਤ ਨੂੰ ਆਪਾਂ ਯੂਜ਼ ਕਰਨੀ ਹੈ, ਦਿਨ 'ਚ ਯੂਜ਼ ਨਹੀਂ ਕਰਨੀ ਹੈਗੀ, ਠੀਕ ਹੈ। ਤੇ ਨਾਈਟ ਕਰੀਮ ਉਹ ਹੁੰਦੀ ਹੈ ਜਿਹੜੀ ਆਪਾਂ ਰਾਤ ਨੂੰ ਯੂਜ਼ ਕਰਨੀ ਹੈ। ਜੇ ਆਪਾਂ ਉਹਨੂੰ ਦਿਨ 'ਚ ਯੂਜ਼ ਕਰਕੇ ਸਨ ਦੇ ਉਹਦੇ 'ਚ ਜਾਵਾਂਗੇ ਤਾਂ ਉਹਦੇ ਨਾਲ ਆਪਾਂ ਨੂੰ ਸਾਈਡ ਇਫੈਕਟ ਵੀ ਹੋ ਸਕਦੇ ਨੇ, ਕਾਫੀ ਸਕਿਨ ਨੂੰ ਨੁਕਸਾਨ ਹੋ ਸਕਦਾ। ਨਾਈਟ ਕਰੀਮ ਹਮੇਸ਼ਾ ਰਾਤ ਨੂੰ ਹੀ ਵਰਤਿਆ ਕਰੋ, ਠੀਕ ਹੈ ਜੀ। ਤੇ ਅੰਦਰ ਤੋਂ ਜਿਹੜੀ ਇਹਦੀ ਬਹੁਤ ਸੋਹਣੀ ਮਤਲਬ ਗਲਾਸ ਦੀ ਡੱਬੀ ਹੈ, ਮਤਲਬ ਕੰਚ ਦੀ ਡੱਬੀ ਹੈ ਇਹ। ਇਹਦੇ ਤੇ ਵੀ ਸੇਮ ਲਿਖਿਆ ਹੋਇਆ ਜਿਹੜਾ ਕੁਛ ਇਹ ਡੱਬੀ ਤੇ ਲਿਖਿਆ ਹੋਇਆ ਕਾਰਡਬੋਰਡ ਤੇ, ਠੀਕ ਹੈ। ਤੇ ਇਹ ਕਿੰਨੇ ਦੀ ਮਿਲੀ, ਮੈਂ ਤੁਹਾਨੂੰ ਇਹ ਵੀ ਦੱਸਦਾ। ਮੈਨੂੰ ਇਹ ਮਿਲੀ ਸੀਗੀ, ਇਹਦੇ ਤੇ ਤਾਂ ਸਾਢੇ ਪੰਜ ਸੌ ਰੇਟ ਹੈ, ਪਰ ਇਹ ਮੈਨੂੰ ਪੰਜ ਸੌ ਰੁਪਏ ਦੀ ਮਿਲੀ ਸੀਗੀ। ਔਨਲਾਈਨ ਮੰਗਾਈਆਂ ਸੀਗੀਆਂ, ਮੈਂ ਦੋ ਮੰਗਾਈਆਂ ਸੀ ਇਹ, ਠੀਕ ਹੈ। ਤੇ ਇਹਦੇ ਤੇ ਲਿਖਿਆ ਹੋਇਆ ਹੈ ਕਿ ਇਹ ਸਾਈਨ ਆਫ ਏਜਿੰਗ, ਮਤਲਬ ਜਿਹੜੇ ਤੁਹਾਡੇ ਏਜਿੰਗ ਦੇ ਨਿਸ਼ਾਨ ਪੈ ਜਾਂਦੇ ਆ ਇੱਥੇ ਮੱਥੇ ਦੇ, ਲਾਈਨਾਂ ਜਿਹੀ ਨਹੀਂ ਪੈਣ ਲੱਗ ਜਾਂਦੀਆਂ, ਅੱਖਾਂ ਦੇ ਆਲੇ ਦੁਆਲੇ ਪੈਣ ਲੱਗ ਜਾਂਦੀਆਂ ਨੇ, ਹਨਾ, ਹੋਰ ਫੇਸ ਤੇ ਜਿਵੇਂ ਤੁਸੀਂ ਲਾ ਲਓ ਝੁਰੜੀਆਂ ਪੈਣ ਲੱਗ ਜਾਂਦੀਆਂ, ਉਹਨੂੰ ਇਹ ਮਤਲਬ ਖਤਮ ਕਰਦਾ ਆ, ਠੀਕ ਹੈ, ਉਹਨੂੰ ਖਤਮ ਕਰਦਾ ਹੈ। ਤੇ ਇਹਦੇ ਤੇ ਲਿਖਿਆ ਹੋਇਆ ਫੋਰ ਆਲ ਸਕਿਨ ਟਾਈਪ ਲਈ, ਠੀਕ ਹੈ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਮੈਨੂੰ ਇਹਦੀ ਯੂਜ਼ ਕਰਨ ਤੋਂ ਬਾਅਦ ਕੀ ਕੀ ਰਿਜ਼ਲਟ ਮਿਲਿਆ। ਤੇ ਮੈਂ ਤੁਹਾਨੂੰ ਸਹੀ ਦੱਸਾਂ, ਜਦੋਂ ਇਹਨੂੰ ਮੈਂ ਫਸਟ ਡੇ ਯੂਜ਼ ਕਰਿਆ, ਮੈਂ ਤੁਹਾਨੂੰ ਸਾਈਡ 'ਚ ਵੀਡੀਓ ਵੀ ਦਿਖਾ ਦੂੰਗੀ, ਹਨਾ, ਮੇਰਾ ਫੇਸ ਕਾਫੀ ਖਰਾਬ ਜਿਹਾ ਹੋਇਆ ਹੋਇਆ ਸੀ, ਹਨਾ। ਪਰ ਮੈਂ ਤੁਹਾਨੂੰ ਐਵੇਂ ਕਹਾਂ, ਮੈਂ ਹੋਰ ਵੀ ਸਕਿਨ ਲਈ ਬਹੁਤ ਕੁਝ ਯੂਜ਼ ਕਰਦੀ ਹਾਂ, ਤੁਹਾਨੂੰ ਹੁਣ ਅੱਗੇ ਅੱਗੇ ਮੇਰੀ ਵੀਡੀਓ 'ਚ ਪਤਾ ਲੱਗਦਾ ਜਾਊਗਾ ਕਿ ਮੈਂ ਕੀ ਕੀ ਕਰਦੀ ਹਾਂ, ਠੀਕ ਹੈ। ਤੇ ਮੈਂ ਉਦੋਂ ਇਹਨੂੰ ਯੂਜ਼ ਕਰਨਾ ਸ਼ੁਰੂ ਕੀਤਾ, ਮੇਰੇ ਫੇਸ ਕਾਫੀ ਮੈਨੂੰ ਨਾ ਡੱਲ ਜਿਹਾ ਲੱਗਦਾ ਸੀ, ਹਨਾ।
ਤੇ ਰਾਤ ਨੂੰ ਜਦੋਂ ਮੈਂ ਇਹਨੂੰ ਯੂਜ਼ ਕਰਦੀ ਹਾਂ, ਤੇ ਮੈਂ ਤੁਹਾਨੂੰ ਸਾਈਡ ਤੇ ਦਿਖਾਈ ਰਹੀ ਹਾਂ, ਹਨਾ, ਤੇ ਬਹੁਤ ਹੀ ਮਤਲਬ ਛੇਤੀ ਐਬਜ਼ੋਰਬ ਹੋ ਜਾਂਦੀ ਹੈ ਇਹ, ਕੋਈ ਚਿਪਚਿਪਾਹਟ ਨਹੀਂ ਹੈਗੀ ਇਹਦੇ 'ਚ। ਮੈਂ ਤੁਹਾਨੂੰ ਇਹਦਾ ਵਿੱਚ ਵਾਲਾ ਟੈਕਸਚਰ ਵੀ ਦਿਖਾ ਦਿੰਦੀ ਹਾਂ ਇੱਕ ਵਾਰ, ਦੇਖੋ। ਤੇ ਆਹ ਦੇਖੋ, ਕਾਫੀ ਮੈਂ ਯੂਜ਼ ਕਰ ਲਈ, ਹੁਣ ਥੋੜ੍ਹੀ ਉਹ ਰਹਿ ਗਈ ਆ, ਹਨਾ, ਤੇ ਇਹ ਵੀ ਮੈਂ ਯੂਜ਼ ਕਰ ਲੂੰਗੀ ਸਾਰੀ। ਤੇ ਉਦੋਂ ਬਾਅਦ ਜਦੋਂ ਮੈਂ ਰਾਤ ਨੂੰ ਇਹਨੂੰ ਯੂਜ਼ ਕਰਦੀ ਹਾਂ ਤੇ ਅਗਲੇ ਦਿਨ ਜਦੋਂ ਸਵੇਰੇ ਉੱਠਦੀ ਹਾਂ, ਤਾਂ ਮੈਨੂੰ ਆਪਣੀ ਸਕਿਨ ਨਾ ਬਹੁਤ ਜ਼ਿਆਦਾ ਸਮੂਥ ਜਿਹੀ ਲੱਗਦੀ ਹੈ, ਜਿਵੇਂ ਕਹਿ ਲਓ ਵੀ ਬੇਬੀ ਸਕਿਨ ਜਿਹੀ ਲੱਗਦੀ ਹੈ, ਪਲੰਪ ਜਿਹੀ ਸਕਿਨ ਲੱਗਦੀ ਹੈ, ਮਤਲਬ ਸੋਹਣੀ ਲੱਗਦੀ ਹੈ ਸਕਿਨ ਇਹਨੂੰ ਯੂਜ਼ ਕਰਨ ਤੋਂ ਬਾਅਦ। ਤਾਂ ਹੀ ਮੈਂ ਇਹਨੂੰ ਹੁਣ ਕੰਟੀਨਿਊ ਕਰਿਆ ਹੋਇਆ ਹੈ, ਮਤਲਬ ਮੈਂ ਇਹਨੂੰ ਪੂਰਾ ਖਤਮ ਕਰੂੰਗੀ, ਠੀਕ ਹੈ। ਹੋ ਸਕਦਾ ਪੂਰਾ ਖਤਮ ਕਰਦੇ ਕਰਦੇ ਵੀ ਕੋਈ ਵਧੀਆ ਰਿਜ਼ਲਟ ਮਿਲ ਜਾਵੇ, ਹੈ ਨਾ। ਤੇ ਮੈਨੂੰ ਤਾਂ ਇਹ ਕਰੀਮ ਮਤਲਬ ਸੋਹਣੀ ਲੱਗੀ ਆ, ਤੇ ਜੇ ਤੁਸੀਂ ਚਾਹੁੰਦੇ ਹੋ ਤਾਂ ਤੁਸੀਂ ਇਹ 'ਤੇ ਪੈਸਾ ਇਨਵੈਸਟ ਕਰ ਸਕਦੇ ਹੋ, ਹੈ ਨਾ। ਇਹਨੂੰ ਇੱਕ ਵਾਰ ਖਰੀਦ ਕੇ ਯੂਜ਼ ਕਰ ਸਕਦੇ ਹੋ। ਲਿਖਿਆ ਤਾਂ ਇਹਦੇ 'ਤੇ ਆਲ ਸਕਿਨ ਟਾਈਪ ਹੋਇਆ ਏ। ਹੁਣ ਮੇਰੀ ਸਕਿਨ ਕੰਬੀਨੇਸ਼ਨ ਸਕਿਨ ਹੈ, ਨਾ ਹੀ ਓਇਲੀ ਹੈ ਨਾ ਹੀ ਡਰਾਈ ਹੈ, ਮਤਲਬ ਕੰਬੀਨੇਸ਼ਨ ਜਿਹੀ ਹੈ, ਠੀਕ ਹੈ। ਤੇ ਮੈਨੂੰ ਤਾਂ ਇਹ ਸੂਟ ਕਰੀ ਹੈ, ਮੈਨੂੰ ਵਧੀਆ ਵੀ ਲੱਗੀ ਹੈ ਇਹ ਕਰੀਮ। ਮੈਂ ਵੈਸੇ ਐਵੇਂ ਕਿਸੇ ਵੀ ਕਰੀਮ ਦਾ ਮਤਲਬ ਉਹ ਨਹੀਂ ਕਰਦੀ ਹੈਗੀ, ਹੈ ਨਾ, ਵੀ ਜਿਹੜੀ ਮੈਨੂੰ ਵਧੀਆ ਲੱਗਦੀ ਹੈ, ਮੇਰਾ ਐਕਸਪੀਰੀਅੰਸ ਉਹਦੇ ਨਾਲ ਵਧੀਆ ਹੁੰਦਾ, ਮੈਂ ਉਹੀ ਤੁਹਾਨੂੰ ਕਹਿੰਦੀ ਹਾਂ ਵੀ ਮੈਨੂੰ ਵਧੀਆ ਲੱਗੀ ਹੈ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਕਿਹਨੂੰ ਯੂਜ਼ ਕਰਨੀ ਚਾਹੀਦੀ ਹੈ? ਇਹ ਜਦੋਂ ਆਪਣੀ ਪੱਚੀ ਛੱਬੀ ਸਾਲ ਉਮਰ ਹੋ, ਮਤਲਬ ਪੱਚੀ ਤੋਂ ਉੱਪਰ ਵਾਲੇ ਜਿਹੜੇ ਨੇ, ਇਹ ਕਰੀਮ ਨੂੰ ਯੂਜ਼ ਜ਼ਰੂਰ ਕਰਨ। ਮਤਲਬ ਕੋਈ ਵੀ ਨਾਈਟ ਨਾਈਟ ਕਰੀਮ ਯੂਜ਼ ਕਰ ਸਕਦੇ ਹੋ, ਜ਼ਰੂਰੀ ਨਹੀਂ ਹੈ ਜਿਹਦੇ ਵਿੱਚ ਰੈਟੀਨੋਲ ਹੋਵੇ, ਕਿਉਂਕਿ ਜਿਹੜੇ ਆਪਣੇ ਜਿਵੇਂ ਜਿਵੇਂ ਆਪਾਂ ਪੱਚੀ ਤੋਂ ਉੱਪਰ ਜਾਂਦੇ ਹਾਂ, ਆਪਣੇ ਨਾ ਏਜਿੰਗ ਦੇ ਨਿਸ਼ਾਨ ਨਿਸ਼ਾਨ ਆਈ ਜਾਂਦੇ ਨੇ, ਹੈ ਨਾ, ਮੱਥੇ 'ਤੇ ਲਾਈਨਾਂ ਆ ਜਾਂਦੀਆਂ ਨੇ, ਅੱਖਾਂ ਦੇ ਉਰੇ ਮਤਲਬ ਐਵੇਂ ਢਿੱਲਾ ਜਿਹਾ ਹੋ ਜਾਂਦਾ ਐਵੇਂ, ਹੈ ਨਾ, ਤੁਸੀਂ ਦੇਖਿਆ ਹੋਣਾ ਸਕਿਨ ਲਟਕਣ ਜਿਹੀ ਲੱਗ ਜਾਂਦੀ ਹੈ। ਤੇ ਜੇ ਮੈਂ ਕਹਿੰਦੀ ਹਾਂ ਵੀ ਜੇ ਇਹ ਉਹਨੂੰ ਖਤਮ ਨਹੀਂ ਕਰ ਸਕਦਾ ਤਾਂ ਉੱਥੇ ਰੋਕ ਤਾਂ ਸਕਦਾ ਹੈ ਨਾ, ਹੈ ਨਾ। ਮਤਲਬ ਆਪਾਂ ਨੂੰ ਪੱਚੀ ਤੋਂ ਉੱਪਰ ਸਾਰਿਆਂ ਨੂੰ ਹੀ ਨਾਈਟ ਕਰੀਮ ਵਰਤਣੀ ਚਾਹੀਦੀ ਹੈ, ਠੀਕ ਹੈ। ਉਹ 'ਚ ਇੰਗਰੀਡੀਐਂਟ ਚੈੱਕ ਕਰੋ ਕਿਹੜੇ ਕਿਹੜੇ ਹੋਣੇ ਚਾਹੀਦੇ ਹੈ। ਜੇ ਤੁਸੀਂ ਜ਼ਿਆਦਾ ਐਕਸਪੈਂਸਿਵ ਨਹੀਂ ਵਰਤ ਸਕਦੇ ਤਾਂ ਇਹਨੂੰ ਇੱਕ ਵਾਰ ਯੂਜ਼ ਕਰਕੇ ਜ਼ਰੂਰ ਦੇਖੋ, ਮੈਨੂੰ ਇਹ ਬਹੁਤ ਵਧੀਆ ਲੱਗੀ ਹੈ, ਠੀਕ ਹੈ। ਤੇ ਸਾਰਿਆਂ ਨੂੰ ਜੋ ਵੀ ਪੱਚੀ ਤੋਂ ਉੱਪਰ ਨੇ, ਉਹ ਨਾਈਟ ਕਰੀਮ ਜ਼ਰੂਰ ਕੋਈ ਨਾ ਕੋਈ ਵਰਤਿਆ ਕਰਨ, ਆਪਣਾ ਸਕਿਨ ਕੇਅਰ ਪ੍ਰੋਪਰ ਕਰਿਆ ਕਰਨ। ਨਹੀਂ ਤੀਹ ਸਾਲ ਤੱਕ ਜਾਂਦੇ ਜਾਂਦੇ ਤੁਹਾਡੀ ਸਕਿਨ ਐਵੇਂ ਦੀ ਹੋ ਜੂਗੀ ਜਿਵੇਂ ਚਾਲੀ ਪੰਤਾਲੀ ਏਜ ਵਾਲਿਆਂ ਦੀ ਹੁੰਦੀ ਹੈ, ਐਵੇਂ ਦੀ ਹੋ ਜੂਗੀ। ਇਸ ਕਰਕੇ ਆਪਣੀ ਸਕਿਨ ਕੇਅਰ ਵਧੀਆ ਕਰਿਆ ਕਰੋ, ਠੀਕ ਹੈ। ਤੇ ਆਹ ਕਰੀਮ ਮੈਂ ਤੁਹਾਨੂੰ ਆਪਣੇ ਓਪੀਨੀਅਨ ਨਾਲ ਕਹਿੰਦੀ ਹਾਂ, ਇਹਨੂੰ ਵਰਤ ਕੇ ਜ਼ਰੂਰ ਦੇਖੋ। ਮੈਨੂੰ ਕਾਫੀ ਹੱਦ ਤੱਕ ਲੱਗਿਆ ਕਿ ਮੈਨੂੰ ਫਰਕ ਪਿਆ। ਮੇਰੇ ਅੱਖਾਂ ਦੇ ਆਲੇ ਦੁਆਲੇ ਨਾ ਉਹਦੀ ਲਾਈਨਾਂ ਮਤਲਬ ਪਹਿਲਾਂ ਕਾਫੀ ਮੈਨੂੰ ਦਿਖਦੀਆਂ ਸੀ, ਹੁਣ ਮੈਨੂੰ ਥੋੜ੍ਹਾ ਜਿਹਾ ਕੈਮਰੇ 'ਚ ਵੀ ਸ਼ਾਇਦ ਜੇ ਪਤਾ ਨਹੀਂ ਆ ਰਿਹਾ, ਤੁਸੀਂ ਦੇਖ ਲਿਓ, ਨਹੀਂ ਆ ਰਿਹਾ ਹੋਣਾ, ਹਨਾ। ਮੈਨੂੰ ਲੱਗਿਆ ਇਹਦੇ ਨਾਲ ਵੀ ਫਰਕ ਪਿਆ ਏ। ਜਿਹੜਾ ਇਹਨਾਂ ਨੇ ਕਿਹਾ ਹੋਇਆ ਏ ਵੀ ਇਹਦੇ 'ਤੇ ਲਿਖਿਆ ਹੋਇਆ ਏ help reduce sign of ageing, ਇਹ ਵਾਕਈ ਮੈਨੂੰ ਲੱਗਿਆ ਵੀ ਕਰਦਾ ਆ। ਤੁਸੀਂ ਇਹਨੂੰ ਜ਼ਰੂਰ ਵਰਤ ਕੇ ਦੇਖੋ। ਮੈਂ ਵਰਤ ਕੇ ਦੇਖਿਆ ਏ, ਮੈਂ ਪੂਰੀ ਇਹਨੂੰ ਖਤਮ ਕਰੂੰਗੀ, ਹੋ ਸਕਦਾ ਮੈਂ ਦੂਸਰੀ ਪੈਕਿੰਗ ਵੀ ਮੰਗਾਵਾਂ। ਵੀਡੀਓ ਥੋੜ੍ਹੀ ਜਿਹੀ ਲੰਬੀ ਹੋ ਗਈ ਹੈ, ਠੀਕ ਹੈ, ਪਰ ਵੀਡੀਓ ਨੂੰ ਪੂਰਾ ਦੇਖਿਆ ਕਰੋ, ਇਹਦੇ 'ਚ ਤੁਹਾਨੂੰ ਬਹੁਤ ਵਧੀਆ ਇਨਫੋਰਮੇਸ਼ਨ ਮਿਲ ਸਕਦੀ ਆ। ਇਹਦੇ 'ਚ ਕੀ ਕੀ ਇੰਗਰੀਡੀਐਂਟ ਨੇ, ਸਾਰਾ ਕੁਝ ਇਹਦੇ ਵਿੱਚ ਲਿਖਿਆ ਹੋਇਆ ਹੈ, ਠੀਕ ਹੈ। ਐਲੋਵੇਰਾ ਪਾਊਡਰ, ਹਨਾ, ਪਿਓਰ ਵਾਲਾ, ਤੇ ਉਹ ਵੀ ਸਾਰਾ ਕੁਝ ਲਿਖਿਆ ਹੋਇਆ, ਰੈਟੀਨੋਲ ਹੈ ਇਹਦੇ ਵਿੱਚ, ਮਤਲਬ ਕਾਫੀ ਇੰਗਰੀਡੀਐਂਟ ਵਧੀਆ ਵਧੀਆ ਪਾਏ ਹੋਏ ਨੇ ਇਹਦੇ 'ਤੇ, ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ, ਆਪਣੇ ਹਿਸਾਬ ਨਾਲ। ਜਿਹੜੀ ਇਹਦੀ ਕੁਆਂਟੀਟੀ ਆਉਂਦੀ ਹੈ ਪੰਜਾਹ ਗ੍ਰਾਮ ਆਉਂਦੀ ਹੈ, ਪੰਜ ਸੌ ਰੁਪਏ ਦੀ ਮੈਂ ਤੁਹਾਨੂੰ ਦੱਸਿਆ ਮਿਲੀ ਸੀ, ਹਨਾ।
ਤੇ ਅਨਾਰ ਵਾਲੀ ਕਰੀਮ ਮੈਨੂੰ ਇਹ ਵਧੀਆ ਲੱਗੀ ਹੈ, ਤੁਸੀਂ ਪਲੀਜ਼ ਇਹਨੂੰ ਜ਼ਰੂਰ ਯੂਜ਼ ਕਰਕੇ ਦੇਖੋ। ਹੋ ਸਕਦਾ ਤੁਹਾਨੂੰ ਮੇਰੇ ਨਾਲ ਵੀ ਵਧੀਆ ਰਿਜ਼ਲਟ ਮਿਲ ਜਾਵੇ, ਹੈ ਨਾ? ਪਰ ਇੱਕ ਵਾਰ ਤਾਂ ਯੂਜ਼ ਜ਼ਰੂਰ ਕਰਨਾ ਚਾਹੀਦਾ ਆ। ਤੇ ਇਹਦੇ ਇਹ ਆਲ ਸਕਿਨ ਟਾਈਪ ਹੈ, ਠੀਕ ਹੈ ਜੀ। ਮੈਨੂੰ ਇਹ ਵਧੀਆ ਲੱਗੀ, ਤੁਸੀਂ ਇਹਨੂੰ ਜ਼ਰੂਰ ਯੂਜ਼ ਕਰਕੇ ਦੇਖੋ। ਤੇ ਇਹ ਸੀਗਾ ਮੇਰਾ ਫੀਡਬੈਕ, ਮੇਰਾ ਐਕਸਪੀਰੀਅੰਸ, ਮੇਰਾ ਇਸ ਕਰੀਮ ਦੇ ਪ੍ਰਤੀ ਰਿਵਿਊ ਸੀਗਾ ਇਹ। ਤੇ ਮੈਂ ਚਾਹੁੰਦੀ ਹਾਂ ਇੱਕ ਵਾਰ ਤੁਸੀਂ ਇਹਨੂੰ ਜ਼ਰੂਰ ਯੂਜ਼ ਕਰੋ। ਪੱਚੀ ਤੋਂ ਜੋ ਵੀ ਉੱਪਰ ਵਾਲੇ ਨੇ, ਇਹਨੂੰ ਯੂਜ਼ ਕਰਕੇ ਜ਼ਰੂਰ ਦੇਖੋ ਤੇ ਆਪਣੀ ਸਕਿਨ ਨੂੰ ਤੁਸੀਂ ਵੀ ਹੈਲਦੀ ਬਣਾ ਸਕਦੇ ਹੋ। ਬਾਕੀ ਹੋਰ ਵੀ ਬਹੁਤ ਸਾਰੀਆਂ ਮੈਂ ਘਰ ਦੇ ਨੁਸਖੇ ਲੈ ਕੇ ਆਉਂਗੀ, ਉਹ ਵੀ ਤੁਸੀਂ ਕਰ ਸਕਦੇ ਹੋ। ਲੇਕਿਨ ਇੱਕ ਤੁਹਾਨੂੰ ਨਾਈਟ ਕਰੀਮ ਤਾਂ ਆਪਣੀ ਸਕਿਨ ਕੇਅਰ ਵਿੱਚ ਸ਼ਾਮਿਲ ਕਰਨੀ ਚਾਹੀਦੀ ਹੈ। ਨਾਈਟ ਕਰੀਮ ਹੋ ਗਈ, ਸਨਸਕਰੀਨ ਹੋ ਗਈ, ਉਹ ਸ਼ਾਮਿਲ ਜ਼ਰੂਰ ਕਰਨੀ ਚਾਹੀਦੀ ਹੈ, ਠੀਕ ਹੈ ਜੀ। ਤੇ ਅੱਜ ਲਈ ਬਸ ਇੰਨਾ ਹੀ। ਤੁਹਾਨੂੰ ਮੇਰੀ ਵੀਡੀਓ ਕਿਵੇਂ ਲੱਗੀ, ਮੈਨੂੰ ਕਮੈਂਟ ਵੀ ਕਰ ਦਿਆ ਕਰੋ। ਜੇ ਕੋਈ ਗਲਤੀ ਹੁੰਦੀ ਹੈ ਤਾਂ ਮਾਫ ਕਰਿਆ ਕਰੋ ਤੇ ਦੱਸ ਵੀ ਦਿਆ ਕਰੋ ਕਮੈਂਟ 'ਚ ਵੀ ਆਹ ਤੁਸੀਂ ਇੱਥੇ ਗਲਤੀ ਕਰਤੀ, ਤੇ ਮੈਂ ਅਗਲੀ ਵੀਡੀਓ 'ਚ ਉਹ ਗਲਤੀ ਨਾ ਕਰਾਂ, ਠੀਕ ਹੈ ਜੀ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।